ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸਵਰਨਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਭਤੀਜਾ ਸੀ ਮੇਰਾ, ਮੈਂ ਰਾਜਪੁਰੇ ਰਹਿੰਦੀ ਹਾਂ।
ਕੀ ਗੱਲ ਹੋਈ ਹੈਗੀ ਤੁਹਾਡੇ ਭਤੀਜੇ ਨੂੰ, ਕਿੱਥੇ ਸੀਗਾ ਜੀ?
ਇਹ 4 ਮਹੀਨਿਆਂ ਤੋਂ ਜੇਲ੍ਹ 'ਚ ਸੀਗਾ ਜੀ ਤੇ ਸ਼ਨੀਵਾਰ ਮੇਰੇ ਮਾਤਾ ਜੀ ਮਿਲ ਕੇ ਆਏ ਨੇ, ਦਾਦੀ ਉਹਦੇ। ਇਹ ਮੁਲਾਕਾਤ ਲਈ ਗਏ ਸੀ, ਉਹਨੂੰ ਚਾਦਰ ਦੇ ਕੇ ਆਏ, ਚੱਪਲ ਦੇ ਕੇ। ਹੱਸਦਾ ਖੇਡਦਾ ਸੀ, ਕੋਈ ਗੱਲ ਹੀ ਨਹੀਂ ਸੀਗੀ ਇਹ ਜਿਹੀ ਵੀ ਇਹ ਕੋਈ ਕੁਛ ਕਰੇਗਾ। ਮਤਲਬ ਹੱਸਦਾ ਰਿਹਾ, ਦਾਦੀ ਨੂੰ ਵੀ ਹਸਾਉਂਦਾ ਰਿਹਾ, "ਦਾਦੀ ਤੂੰ ਘਬਰਾ ਨਾ, ਮੈਂ ਆ ਜਾਊਂਗਾ, ਹੋ ਜਾਏਗੀ ਜ਼ਮਾਨਤ ਮੇਰੀ।"
ਤੇ ਫਿਰ ਕੀ ਗੱਲ ਹੋਈ ਅੱਜ, ਕੀ ਗੱਲ ਹੋਈ ਹੈ, ਦੱਸੋ ਸਾਨੂੰ।
ਸਾਨੂੰ ਕੱਲ ਤੱਕ, ਕੱਲ ਦੀ ਇਹ ਗੱਲ ਹੋਈ ਆ, ਸਾਨੂੰ ਪਤਾ ਨਹੀਂ ਲੱਗਾ। ਸਾਨੂੰ ਅੰਦਰੋਂ ਕਿਸੇ ਨੇ ਫੋਨ ਕਰਕੇ ਦੱਸਿਆ, ਉਹ ਵੀ ਸ਼ਾਮ ਨੂੰ 7, 7:30 ਵਜੇ। ਤੇ ਪੁਲਿਸ ਵੱਲੋਂ ਸਾਨੂੰ ਕੋਈ ਫੋਨ ਨਹੀਂ ਆਇਆ, ਕੋਈ ਇਤਲਾਹ ਨਹੀਂ ਆਈ, ਕੁਛ ਨਹੀਂ ਪਤਾ ਲੱਗਿਆ। ਸਵੇਰੇ ਸਾਡੇ ਬੰਦੇ ਗਏ ਨੇ ਥਾਣੇ 'ਚ, ਉੱਥੇ ਜਾ ਕੇ ਪਤਾ ਕੀਤਾ, ਉੱਥੋਂ ਪਤਾ ਲੱਗਿਆ ਵੀ ਹਾਂ ਇਹ ਗੱਲ ਹੋਈ ਹੈ। ਸਾਨੂੰ ਕੁਛ ਨਹੀਂ ਪਤਾ। ਸਾਡਾ ਮੁੰਡਾ ਇਹੋ ਜਿਹਾ ਹੈ ਹੀ ਨਹੀਂ ਸੀ ਵੀ ਕੁਛ ਕਰ ਲੇਗਾ। ਇਹ ਜੋ ਵੀ ਹੋਇਆ ਮਰਡਰ ਹੋਇਆ, ਸਲਾਹ ਨਾਲ ਹੋਇਆ, ਕਿਵੇਂ ਹੋਇਆ ਇਹ ਸਾਨੂੰ।
ਮਾਤਾ, ਇਹਨਾਂ ਨੇ ਕੀ ਦੱਸਿਆ ਵੀ ਕੀ ਹੋਇਆ ਕੀ ਹੈਗਾ?
ਇਹ ਤਾਂ ਕਹਿੰਦੇ ਜੀ ਵੀ ਉਹਨੇ ਸੁਸਾਈਡ ਕੀਤਾ ਹੈ।
ਕਿਸ ਤਰ੍ਹਾਂ ਕੀਤਾ ਹੈ, ਦੱਸਿਆ ਇਹਨਾਂ ਨੇ?
ਕਹਿੰਦੇ ਵੀ ਪਾਈਪਾਂ 'ਚ ਫਸਿਆ ਹੋਇਆ ਸੀ, ਫਾਹਾ ਲਿਆ ਪਰਨੇ ਨਾਲ। ਪਰ ਅਸੀਂ ਇਸ ਗੱਲ ਨੂੰ ਇੱਕ ਮਿੰਟ ਲਈ ਵੀ ਨਹੀਂ ਮੰਨਦੇ ਹੈਗੇ ਵੀ ਉਹ ਮੁੰਡਾ ਸਾਡਾ ਇਹੋ ਜਿਹਾ ਕੁਝ ਕਰ ਲੇਗਾ। ਨਹੀਂ ਕਰ ਸਕਦਾ, 1% ਵੀ ਨਹੀਂ ਕਰ ਸਕਦਾ ਉਹ ਇਹੋ ਜਿਹਾ ਕੁਝ।
ਤੇ ਜਦੋਂ ਇਹ ਕੱਲ ਦੀ ਗੱਲ ਹੋਈ ਹੈਗੀ ਤੇ ਤੁਹਾਨੂੰ ਤੇ ਕੋਈ ਜਾਣਕਾਰੀ ਨਹੀਂ ਇਹਨਾਂ ਦਿੱਤੀ?
ਬਿਲਕੁਲ ਜਾਣਕਾਰੀ ਨਹੀਂ ਹੈਗੀ ਸਾਨੂੰ। ਬਸ ਕਿਸੇ ਤੋਂ ਪਤਾ ਲੱਗਾ ਸੀ ਸ਼ਾਮ ਨੂੰ 5-6 ਵਜੇ, ਤੇ ਉਹ ਵੀ ਕਿਸੇ ਨੇ ਫੋਨ ਕੀਤਾ, ਘਰੇ ਆ ਕੇ ਸਾਨੂੰ ਦੱਸਿਆ। ਤਾਂ ਫਿਰ ਸਾਨੂੰ ਵੀ ਰਾਜਪੁਰੇ ਮੈਨੂੰ 7 ਵਜੇ ਪਤਾ ਲੱਗਿਆ। 7 ਵਜੇ ਫਿਰ ਅਸੀਂ 8:30 ਵਜੇ ਉੱਥੋਂ ਚੱਲੇ। ਲੁਧਿਆਣੇ ਤੋਂ ਮੇਰੀ ਸਿਸਟਰ ਦੂਜੀ ਆ, ਉਹ ਆਏ ਪਹਿਲਾਂ ਲੁਧਿਆਣੇ ਤੋਂ। ਮੈਂ ਬਿਮਾਰ ਰਹਿੰਦੀ ਆ, ਮੇਰੀ ਤਬੀਅਤ ਠੀਕ ਨਹੀਂ ਰਹਿੰਦੀ, ਉਹ ਮੈਨੂੰ ਲੈ ਕੇ ਆਏ ਨੇ ਨਾਲ। ਰਾਤੀ ਅਸੀਂ 2 ਵਜੇ ਇੱਥੇ ਪਹੁੰਚੇ ਹਾਂ ਬਠਿੰਡੇ ਆ ਕੇ।
ਅੱਜ ਸਵੇਰ ਤੱਕ ਇਹਨਾਂ ਨੇ ਕੋਈ ਜਾਣਕਾਰੀ?
ਕੁਛ ਨਹੀਂ ਕਿਹਾ। ਹਜੇ ਤੱਕ ਵੀ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਤਾਂ ਸਾਡੇ ਬੱਚੇ ਗਏ ਨੇ, ਉਹਨਾਂ ਨੇ ਜਾ ਕੇ ਥਾਣੇ 'ਚੋਂ ਪਤਾ ਕੀਤਾ, ਉੱਥੋਂ ਪਤਾ ਲੱਗਿਆ ਵੀ ਹਾਂ ਇਹ ਗੱਲ ਹੋਈ ਹੈ। ਪੁਲਿਸ ਵੱਲੋਂ ਸਾਨੂੰ ਕੋਈ ਵੀ ਇਤਲਾਹ ਨਹੀਂ ਆਈ, ਕੋਈ ਫੋਨ ਨਹੀਂ ਆਇਆ, ਕੋਈ ਸਾਨੂੰ ਘਰੇ ਸੁਨੇਹਾ ਨਹੀਂ ਆਇਆ, ਕੁਝ ਨਹੀਂ ਆਇਆ। ਇਹ ਅੰਦਰੋਂ ਹੀ ਕਿਸੇ ਨੇ ਫੋਨ ਕੀਤਾ, ਕਿਸੇ ਜਾਣਕਾਰ ਨੇ, ਤਾਂ ਸਾਨੂੰ ਪਤਾ ਲੱਗਿਆ ਸੀ ਵੀ ਇਹ ਕੁਝ ਹੋਇਆ। ਪਰ ਅਸੀਂ ਮੰਨ ਨਹੀਂ ਸੀ ਰਹੇ ਵੀ ਇਹ ਹੋ ਸਕਦਾ ਹੈਗਾ।
ਸਭ ਤੋਂ ਵੱਡੀ
ਕੀ ਨਾਮ ਹੈ ਤੇ ਕਿਹੜਾ ਪਿੰਡ ਆ?
ਮੇਰਾ ਗੁਰਕਰਨ ਸਿੰਘ ਨਾਮ ਹੈ ਜੀ, ਬਠਿੰਡੇ ਤੋਂ ਬਿਲੋਂਗ ਕਰਦਾ ਮੈਂ।
ਤੇ ਕੌਣ ਸੀਗਾ ਜਿਨ੍ਹਾਂ ਦੀ ਮੌਤ ਹੋਈ?
ਮੇਰਾ ਭਤੀਜਾ ਸੀਗਾ ਜੀ।
ਕੀ ਗੱਲ ਹੋਈ ਹੈ ਜੀ?
ਗੱਲ ਜੀ ਕੁਝ ਵੀ ਨਹੀਂ, ਸਾਨੂੰ ਤਾਂ ਕੁਝ ਪ੍ਰਸ਼ਾਸਨ ਵੱਲੋਂ ਤਾਂ ਪਤਾ ਨਹੀਂ ਲੱਗਿਆ ਹੈਗਾ। ਜਿੱਦਾਂ ਕਿ ਸਵੇਰੇ 10 ਵਜੇ ਕਾਲ ਆਈ, ਕਹਿੰਦੇ ਜੀ ਤੁਸੀਂ ਇੱਥੇ ਆ ਜਾਓ, ਵੀ ਹਸਪੀਟਲ 'ਚ ਆ ਜਾਓ, ਤੁਹਾਡੇ ਇੱਥੇ ਬੰਦੇ ਦੀ ਡੈੱਡ ਬੋਡੀ ਪਈ ਹੋਈ ਹੈ। ਤੇ ਇੱਥੇ ਜਦੋਂ ਅਸੀਂ ਆ ਕੇ ਕਨਫਰਮ ਕਰਦੇ ਆ ਤੇ ਇਹ ਕਹਿੰਦੇ ਜੀ ਇਦਾਂ ਕਰਕੇ ਕੱਲ ਬੰਦੇ ਨੇ ਸੁਸਾਈਡ ਕਰ ਲਿਆ। ਤੇ ਉਸ ਤੋਂ ਪਹਿਲਾਂ ਸਾਨੂੰ ਕੱਲ ਇਤਲਾਹ ਮਿਲੀ, ਜਿਹੜੇ ਉਹਦੇ ਜਾਣਕਾਰ ਸੀਗੇ, ਦੋਸਤ ਸੀਗੇ, ਕਿਸੇ ਤੋਂ ਵੀ, ਵੀ ਸ਼ਾਮ ਨੂੰ 7 ਵਜੇ ਸਾਨੂੰ ਪਤਾ ਲੱਗਿਆ ਜੀ ਹਾਂ ਜੀ ਇਦਾਂ ਕਰਕੇ ਵੀ ਉਹਨੇ ਸੁਸਾਈਡ ਕੀਤਾ। ਤੇ ਜਦ ਕਿ ਪ੍ਰਸ਼ਾਸਨ ਵੱਲੋਂ ਕੋਈ ਇਤਲਾਹ ਨਹੀਂ ਹੋਈ, ਕਿਸੇ ਨੇ ਕੁਝ ਨਹੀਂ ਦੱਸਿਆ ਹੈਗਾ, ਨਾ ਸਾਨੂੰ ਥਾਣੇ ਚੋਂ ਆਈ ਆ। ਥਾਣੇ ਵਾਲੇ ਕਹਿੰਦੇ ਸਾਨੂੰ ਨਹੀਂ ਪਤਾ, ਸਿਵਲ ਹਸਪੀਟਲ ਕਹਿੰਦਾ ਸਾਨੂੰ ਨਹੀਂ ਪਤਾ। 7 ਵਜੇ ਤੱਕ ਰਾਤ ਨੂੰ ਇਹਨਾਂ ਨੇ ਜੇਲ੍ਹ ਚੋਂ ਲੈ ਕੇ ਇੱਥੋਂ ਤੱਕ ਡੈੱਡ ਬੋਡੀ ਆਈ ਹੈ ਤੇ ਜੇਲ੍ਹ ਤੱਕ ਆਉਣ ਤੱਕ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ।
ਠੀਕ ਹੈ ਜੀ, ਸਵੇਰ ਦੇ ਇੱਥੇ 10 ਵਜੇ ਤੋਂ 11 ਵੱਜ ਗਏ ਤੇ ਇਹਨਾਂ ਨੂੰ ਹਜੇ ਅਸੀਂ ਪੁੱਛਦੇ ਆ ਵੀ ਕਿੱਦਾਂ ਹੋਈ ਹੈ, ਵੀ ਵਾਰਦਾਤ ਕਿੱਦਾਂ ਹੋਈ ਹੈ, ਸਾਨੂੰ ਘਟਨਾ ਦੱਸੋ। ਇਹ ਕਹਿੰਦੇ ਜੀ ਬਿਆਨ ਹੋਣ ਤੋਂ ਬਾਅਦ ਪਤਾ ਲੱਗੂਗੀ। ਬਿਆਨ ਤਾਂ ਹੋ ਜਾਣਗੇ, ਸਾਨੂੰ ਘਟਨਾ ਤਾਂ ਪਤਾ ਲੱਗੇ ਪਹਿਲਾਂ। ਜੇਕਰ ਪਰਿਵਾਰ ਸਾਨੂੰ ਕੋਈ ਜਾਣਕਾਰੀ ਨਹੀਂ ਜੀ, ਕੱਲ ਕਿਵੇਂ ਹੋਈ ਹੈ, ਕਿਹੜੀ ਗੱਲਬਾਤ ਹੋਈ ਹੈ, ਪਰ ਪਰਿਵਾਰ ਨਾਲ ਕੀ ਹੈ, ਉਹਨਾਂ ਨੂੰ ਹਜੇ ਤੱਕ ਇਹ ਵੀ ਕਲੀਅਰ ਨਹੀਂ ਹੈਗਾ ਵੀ ਵਾਕਈ ਉਸ ਬੰਦੇ ਦੀ ਡੈੱਡ ਬੋਡੀ ਹੈਗੀ ਜਾਂ ਨਹੀਂ ਹੈਗੀ।
ਤੁਹਾਨੂੰ ਕੋਈ ਜਾਣਕਾਰੀ ਨਹੀਂ ਹੋਣੀ ਕਿਹੜੇ ਮਾਮਲੇ 'ਚ ਅੰਦਰ ਸੀਗਾ?
ਇਹ ਲੜਾਈ ਪੜਾਈ ਤੇ ਹੋਰ ਵੀ ਦੋ ਤਿੰਨ ਮਾਮਲੇ ਸੀ ਇਹਦੇ ਵਿੱਚ।
ਕੀ ਨਾਮ ਹੈ ਜੀ?
ਸ਼ਨੀਵਾਰ ਜੀ ਮੈਂ ਗਈ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਜੀਤ ਕੌਰ।
ਹਾਂਜੀ। ਜਿਹੜਾ ਮ੍ਰਿਤਕ ਹੈਗਾ, ਉਹ ਕੀ ਲੱਗਦਾ ਸੀ ਤੁਹਾਡਾ ਜੀ?
ਮੇਰਾ ਪੋਤਾ ਲੱਗਦਾ ਸੀ।
ਤੇ ਕੀ ਗੱਲ ਹੋਈ ਹੈ ਜੀ?
ਕੋਈ ਗੱਲ ਨਹੀਂ ਹੋਈ, 4 ਮਹੀਨੇ ਹੋ ਗਏ ਇਹਨਾਂ ਦੇ ਅੰਡਰ ਵਿੱਚ ਸੀਗਾ। ਮੈਂ ਸ਼ਨੀਵਾਰ ਨੂੰ ਗਈ ਹਾਂ, ਮੁਲਾਕਾਤ ਨੂੰ ਜਾਂਦੇ ਹੁੰਦੇ ਸੀ, ਚਾਦਰ ਤੇ ਚੱਪਲ ਫੜਾ ਕੇ ਆਈ। ਮੈਨੂੰ ਦੂਰੋਂ ਦੇਖਿਆ, ਹਾਂਜੀ, ਟਾਟਾ ਕਰਨ ਲੱਗ ਪਿਆ। ਮੈਂ ਨੇੜੇ ਗਈ, ਮੈਂ ਬੈਠੀ। ਮੈਨੂੰ ਕਹਿੰਦਾ, "ਜੀਤ ਕੌਰ, ਤੂੰ ਧੁੱਪ 'ਚ ਨਾ ਆਇਆ ਕਰ।" ਦਾਦੀ, ਮੈਂ ਠੀਕ ਹਾਂ। ਹੱਸਦਾ ਪਿਆ ਐ ਖੁੱਲ ਕੇ ਮੇਰੇ ਨਾਲ, ਜਿਵੇਂ ਮਜ਼ਾਕ ਕਰਦਾ ਸੀਗਾ। ਮੈਂ ਕਿਹਾ, "ਕੋਈ ਨਹੀਂ ਪੁੱਤਰ," ਮੈਂ ਕਿਹਾ, "ਗਰਮੀ ਹੈ, ਚੱਪਲ ਤੈਨੂੰ ਦੇਣ ਆਈ ਆ, ਮੈਂ ਕਿਹੜਾ ਇੱਥੇ ਕੰਮ ਕਰਨਾ।" ਤੇ ਠੀਕ ਹੈ, ਬੈਠ ਗਈ ਆ ਮੈਂ, ਉਹ ਵੀ ਬੈਠ ਗਿਆ। ਬੈਠ ਗਿਆ ਤੇ ਮੈਂ ਕਿਹਾ, "ਤੇਰਾ ਕੀ ਹਾਲ ਹੈ?" ਕਹਿੰਦਾ, "ਦਾਦੀ, ਮੈਂ ਠੀਕ ਹਾਂ।" ਹੱਸ ਕੇ ਬੋਲਿਆ, "ਦਾਦੀ, ਮੈਂ ਠੀਕ ਹਾਂ।"
ਫਿਰ ਅੱਜ ਕੀ ਗੱਲਬਾਤ ਹੋਈ, ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਕਿੰਨੇ?
ਪੁਲਿਸ ਨੇ ਦੱਸਿਆ ਜਾਂ ਕਿਸੇ ਨੇ ਦੱਸਿਆ?
ਪੁਲਿਸ ਨੇ ਸਾਨੂੰ ਕੁਛ ਨਹੀਂ ਦੱਸਿਆ। ਫਿਰ ਜੀ ਸ਼ਨੀਵਾਰ ਮੈਂ ਆ ਗਈ ਹਾਂ ਉੱਥੋਂ, ਮੁਲਾਕਾਤ ਕਰਕੇ ਆ ਗਈ ਹਾਂ। ਫਿਰ ਸ਼ਨੀਵਾਰ ਸਾਰਾ ਬੀਤ ਗਿਆ, ਰਾਤ ਹੋ ਗਈ। ਫਿਰ ਸੋਮਵਾਰ ਵੀ, ਐਤਵਾਰ 6 ਵਜੇ ਦਾ ਟਾਈਮ ਸੀਗਾ, 6 ਵਜੇ ਦਾ ਟਾਈਮ ਸੀ। ਦੋ ਲੜਕੇ ਆਏ ਨੇ ਸ਼ਾਮ ਨੂੰ, ਦੋ ਮੁੰਡੇ ਆਏ ਨੇ। ਮੈਂ ਅੰਦਰ ਬੈੱਡ ਤੇ ਬੈਠੀ ਹੋਈ ਸੀ। ਕਹਿੰਦੇ, "ਦਾਦੀ, ਸਤਿ ਸ੍ਰੀ ਅਕਾਲ।" ਮੈਂ ਕਿਹਾ, "ਸਤਿ ਸ੍ਰੀ ਅਕਾਲ।" ਮੈਂ ਦੋਸਤ ਸੀਗੇ, ਮੈਂ ਜਾਣਦੀ ਨਹੀਂ ਸੀਗੀ, ਚੱਲ ਜੋ ਵੀ ਹੈ। ਮੈਨੂੰ ਕਹਿੰਦਾ, "ਦਾਦੀ, ਸਤਿ ਸ੍ਰੀ ਅਕਾਲ।" ਮੈਂ ਕਿਹਾ, "ਸਤਿ ਸ੍ਰੀ ਅਕਾਲ।" ਮੈਨੂੰ ਕਹਿੰਦੇ, "ਤੁਹਾਨੂੰ ਕੋਈ ਫੋਨ ਆਇਆ?" ਮੈਂ ਕਾਹਦਾ? ਕੋਈ ਵੀ? ਮੈਂ ਨਾ, ਮੈਨੂੰ ਕੋਈ ਫੋਨ ਨਹੀਂ ਆਇਆ। ਤੇ ਕੀ ਗੱਲ? ਮੈਂ ਕਿਹਾ, ਕਹਿੰਦਾ, ਉਹ ਚੁੱਪ ਕਰ ਗਏ। ਮੈਂ ਕਿਹਾ, "ਚੁੱਪ ਕਿਉਂ ਕਰ ਗਿਆ, ਕੀ ਗੱਲ ਹੈ?" ਕਹਿੰਦਾ, "ਪ੍ਰਿੰਸ ਦੀ ਨਾ ਵੀ ਇੱਦਾਂ ਵਾਰਦਾਤ ਹੋ ਗਈ।"
ਫਾਹਾ ਲੈ ਲਿਆ। ਮੈਂ ਕਿਹਾ ਮੇਰਾ ਪੁੱਤਰ ਇਹ ਜਿਹਾ ਕੰਮ ਕਰ ਹੀ ਨਹੀਂ ਸਕਦਾ। ਕੱਲ ਮੈਨੂੰ ਇੰਨਾ ਬੜਾ ਖੁਸ਼ ਹੋ ਕੇ ਮਿਲਿਆ। ਮੈਨੂੰ ਕਹਿੰਦਾ, ਜੀਤ ਕੌਰੇ, ਤੂੰ ਨਾ ਆਇਆ ਕਰ ਧੁੱਪ 'ਚ, ਮੈਂ ਆ ਜਾਊਂਗਾ, ਤੂੰ ਕਿਉਂ ਤਕਲੀਫ ਲੈ। ਮੇਰੇ ਨਾਲ ਵਧੀਆ ਗੱਲ ਹੋਈ ਹੈ ਉਹਦੇ। ਉਹ ਇਹੋ ਜਿਹਾ ਪੁੱਤ ਮੇਰਾ ਕਰਨ ਵਾਲਾ ਹੀ ਨਹੀਂ ਸੀਗਾ।
ਜੇਲ੍ਹ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਜਾਣਕਾਰੀ ਦਿੱਤੀ ਉਸ ਤੋਂ ਬਾਅਦ?
ਕੋਈ ਗੱਲ ਨਹੀਂ ਦੱਸੀ ਸਾਨੂੰ।
ਹੁਣ ਤੱਕ ਵੀ ਨਹੀਂ ਦੱਸੀ?
ਨਾ, ਅਜੇ ਤੱਕ ਸਾਨੂੰ ਕੁਝ ਨਹੀਂ ਦੱਸਿਆ।
ਕੀ ਸ਼ੱਕ ਲੱਗਦਾ ਤੁਹਾਨੂੰ ਵੀ ਇਹ ਵੀ ਸੁਸਾਈਡ ਕੀਤਾ?
ਇਹ ਵੀ ਸ਼ੱਕ ਲੱਗਦਾ ਹੈ ਮੈਨੂੰ, ਅੰਦਰ ਕਿਸੇ ਨੇ ਮਰਡਰ ਕੀਤਾ ਹੈ ਮੇਰੇ ਬੱਚੇ ਦਾ। ਮੈਂ ਇਸੇ ਸਿਰ ਤੇ ਬੈਠੀ ਹਾਂ। ਆ 6 ਮਹੀਨੇ ਹੋਏ ਆ ਮੈਂ ਬਹੂ ਵਿਆਹੀ ਹੈ। 6 ਮਹੀਨੇ ਹੋ ਗਏ ਨੇ ਵਿਆਹੀ ਨੂੰ, ਆਹ ਕੰਮ ਹੋ ਗਿਆ। 4 ਮਹੀਨੇ ਹੋ ਗਏ ਇਹਨਾਂ ਦੇ ਅੰਡਰ ਵਿੱਚ ਹੈਗਾ। ਪੁਲਿਸ ਨੇ ਹਜੇ ਤੱਕ ਸਾਨੂੰ ਕੋਈ ਇਤਲਾਹ ਨਹੀਂ ਦਿੱਤੀ। ਮੈਨੂੰ ਕਹਿੰਦੇ, ਮੈਂ ਜਦੋਂ ਮੈਨੂੰ ਮੁੰਡਿਆਂ ਨੂੰ ਪੁੱਛਿਆ ਕੀ ਗੱਲ, ਉਹਨਾਂ ਨੇ ਜਦੋਂ ਆਹ ਗੱਲ ਦੱਸੀ, ਛੋਟਾ ਫੋਨ ਮੇਰੇ ਕੋਲ ਸੀਗਾ, ਮੈਂ ਮੁੰਡਿਆਂ ਨੂੰ ਨੰਬਰ ਲਾਣਾ ਤਾਂ ਨਹੀਂ ਆਉਂਦਾ, ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਕਾਕਾ ਲਾਈ ਆ ਰਮਨ ਨਾਮ ਤੇ ਲਾਈ ਫੋਨ। ਉਹ ਨੰਬਰ ਕੱਢਿਆ, ਰਮਨ ਲਾਇਆ, ਮੈਂ ਕੰਨ ਨਾਲ ਲਾਇਆ, ਇਹਨੇ ਚੱਕਿਆ, ਦਾਦੀ ਸਤਿ ਸ੍ਰੀ ਅਕਾਲ, ਹੱਸ ਕੇ ਬੋਲਦੀ ਪਈ ਹੈ, ਦਾਦੀ ਸਤਿ ਸ੍ਰੀ ਅਕਾਲ। ਮੈਂ ਕਿਹਾ ਬੇਟੇ ਸਤਿ ਸ੍ਰੀ ਅਕਾਲ ਕਾਹਦੀ ਹੈ? ਮੈਂ ਕਿਹਾ ਘਰ ਆ ਜਾ। ਕਹਿੰਦੇ ਕੀ ਗੱਲ ਹੋ ਗਈ? ਮੈਂ ਕਿਹਾ ਮੈਨੂੰ ਪ੍ਰਿੰਸ ਦਾ ਨਾ ਇਦਾਂ ਦਾ ਸੁਨੇਹਾ ਮਿਲਿਆ, ਮੇਰਾ ਪੁੱਤ ਇਹ ਜਿਹਾ ਕੰਮ ਕਰਨ ਵਾਲਾ ਹੈ ਨਹੀਂ, ਇਹ ਕਿਵੇਂ ਹੋ ਗਿਆ? ਇਹਨੇ ਫੋਨ ਸਿੱਟਿਆ, ਮੈਂ ਮੰਜੇ ਤੇ ਬੈਠ ਗਈ, ਉੱਥੇ ਬੈਠ ਗਈ। ਉਹ ਮੁੰਡੇ ਖੜੇ ਹੋਏ ਸੀਗੇ, ਉਹ ਕਹਿੰਦੇ ਦਾਦੀ ਪਾਣੀ ਪਾਣੀ। ਬਸ ਗਲੀ 'ਚ ਰੌਲਾ ਪੈ ਗਿਆ। ਹਜੇ ਤੱਕ ਮੈਨੂੰ ਕਿਸੇ ਨੇ ਕੁਛ ਨਹੀਂ ਦੱਸਿਆ।
ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਐਸਆਈ ਮੰਦਰ ਸਿੰਘ ਸਰ। ਮੈਂ ਥਾਣਾ ਕੈਂਟ, ਚੌਂਕੀ ਕੇਂਦਰੀ ਜੇਲ੍ਹ ਬਠਿੰਡਾ ਵਿਖੇ ਤਾਇਨਾਤ ਹਾਂ।
ਕੀ ਗੱਲ ਹੋਈ ਅੱਜ ਤੁਸੀਂ?
ਇਹ ਤਜਿੰਦਰ ਸਿੰਘ ਸੀ ਸਰ, ਉਹ ਚਿੱਟੇ ਦੇ ਮੁਕੱਦਮੇ ਵਿੱਚ ਕੇਂਦਰੀ ਜੇਲ੍ਹ ਵਿੱਚ ਬੰਦ ਸੀ ਸਰ, ਹਵਾਲਾਤੀ ਸੀ ਸਰ। ਤੇ ਇਹਦੇ ਨਾਲ ਸਰ ਖੁਦਕੁਸ਼ੀ ਕਰ ਲਈ ਰਾਤ। ਉੱਥੇ ਸੀਵਰੇਜ ਦੀਆਂ ਪਾਈਪਾਂ ਸੀਗੀਆਂ, ਉਹਦੇ ਨਾਲ ਬੰਨ੍ਹ ਕੇ ਇਹਨੇ ਆਪਣਾ ਪਰਨਾ ਕੋਈ ਗਲ ਦੇ ਵਿੱਚ, ਉੱਥੇ ਖੁਦਕੁਸ਼ੀ ਕਰ ਲਈ। ਸਾਨੂੰ ਇੰਟੀਮੇਸ਼ਨ ਹੋਈ ਹੈ, ਅਸੀਂ ਹੁਣ ਕਾਰਵਾਈ ਕਰਨ ਵਾਸਤੇ ਆਏ ਹਾਂ। ਇਹਨੇ ਸਟੇਟਮੈਂਟ ਲੈ ਰਹੇ ਹਾਂ, ਜੋ ਆਪਾਂ ਨੂੰ ਸਟੇਟਮੈਂਟ ਦੇਣਗੇ ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ।
ਵਾਰਸ ਪਹੁੰਚ ਚੁੱਕੇ ਗਏ ਸੀ?
ਹਾਂ, ਵਾਰਸ ਪਹੁੰਚ ਚੁੱਕੇ ਸਰ।
ਨਹੀਂ, ਮੇਰੀ ਤਾਂ ਡਿਊਟੀ ਇਹਦੀ ਪੋਸਟਮਾਰਟਮ ਕਰਾਉਣ ਤੇ ਲੱਗੀ ਵੀ ਆ ਸੁਬਾਹ ਜੀ।
ਨਹੀਂ, ਤੁਸੀਂ ਇਹਨਾਂ ਨੂੰ ਜਾਣਕਾਰੀ ਦਿੱਤੀ ਸੀ ਕਿ ਜੀ?
ਨਹੀਂ, ਮੇਰੀ ਡਿਊਟੀ ਨਹੀਂ ਸੀ ਨਾ ਜਾਣਕਾਰੀ ਦੇਣ ਤੇ ਜੀ।
ਕਿਸੇ ਨੇ ਜੇਲ੍ਹ ਪ੍ਰਸ਼ਾਸਨ ਨੇ?
ਜੇਲ੍ਹ ਪ੍ਰਸ਼ਾਸਨ ਦਾ ਹੋ ਸਕਦੀ ਡਿਊਟੀ ਹੋਵੇ, ਮੇਰੀ ਡਿਊਟੀ ਹੈ ਨਹੀਂ ਸੀ। ਮੇਰੀ ਡਿਊਟੀ ਸੁਬਾਹ ਪੋਸਟਮਾਰਟਮ ਕਰਾਉਣ ਤੇ ਲੱਗੀ ਆ, ਮੈਂ ਆ ਗਿਆ ਜੀ ਆਪਣਾ।
ਕਦੋਂ ਇਹ ਗੱਲਬਾਤ ਕਦੋਂ ਹੋਈ ਹੈਗੀ ਜਦੋਂ ਹਾਦਸਾ ਕਦੋਂ ਹੋਇਆ? ਕਦੋਂ ਹਾਦਸਾ ਹੋਇਆ ਹੈ, ਕਦੋਂ ਤੁਸੀਂ ਇੱਥੇ ਲਿਆਂਦਾ ਜੀ? ਕਿਹੜੇ ਮਾਮਲੇ 'ਚ ਅੰਦਰ ਸੀ?
ਉੱਥੇ ਮੁਲਾਜ਼ਮ ਹੈਗੇ ਜੀ ਡੈੱਡ ਬੋਡੀ ਕੋਲ, ਜਿਹੜੇ ਡਿਊਟੀ ਲੱਗੀ ਵੀ ਹੈ, ਉਹਨਾਂ ਨੂੰ ਪੁੱਛ ਲਓ ਕਿੰਨੇ ਵਜੇ ਲੈ ਕੇ ਆਏ ਜੀ।
ਡਿਊਟੀ ਤਾਂ ਹੁਣ ਤੁਸੀਂ ਆਉਂਦੇ ਹੋ, ਅਸੀਂ ਤੁਹਾਨੂੰ ਪੁੱਛਣਾ ਜੀ, ਹੁਣ ਉੱਥੇ ਤਾਂ ਜਾਣਾ ਨਹੀਂ।
ਨਹੀਂ, ਮੈਂ ਨਹੀਂ ਦੱਸ ਰਿਹਾ, ਮੈਂ ਤਾਂ ਇਹਦੀ ਡਿਊਟੀ ਪੋਸਟਮਾਰਟਮ ਕਰਾਉਣ ਤੇ ਲੱਗੀ ਹੈ। ਮੈਂ ਆਪਣਾ ਸਮਾਨ ਵਗੈਰਾ ਲਿਆ ਕੇ ਦਿੱਤਾ ਇਹਨਾਂ ਨੂੰ ਜੱਜ ਸਾਹਿਬ ਦੇ ਕੋਲ।
ਬਸ ਬਹੁਤ।